ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜੀ ਸੂਈ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਡਾਕਟਰ।
ਹੋਰ ਠੀਕ ਹੋ ਬਾਈ?
ਬਹੁਤ ਵਧੀਆ ਬਾਈ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਜੱਗੂ ਆ ਬਾਈ, ਪਿੰਡ ਭਾਈਰੂਪਾ, ਤਹਿਸੀਲ ਰਾਮਪੁਰਾ ਫੂਲ, ਜ਼ਿਲ੍ਹਾ ਬਠਿੰਡਾ।
ਨੇੜੇ ਪਿੰਡ ਬਾਈ?
ਨੇੜੇ ਆਪਾਂ ਨੂੰ ਬਾਈ ਸਲਾਦਪੁਰ ਆ ਗਿਆ, ਭਗਤਾ ਭਾਈ ਕਾ ਗੌਂਟੀ ਆ ਗਿਆ।
ਕੰਟੈਕਟ ਨੰਬਰ ਬੋਲ ਦਿਓ ਆਪਣਾ।
ਨੜਿੰਨਵੇਂ ਇੱਕ ਅਠਤਾਲੀ ਤਿਹੱਤਰ ਚਾਰ ਪੱਚੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ ਜੇ ਕੋਈ ਸਾਹਮਣੇ ਬੈਠ ਜਿਹੜੀ ਆਪਾਂ ਇਹ ਦੇਖ ਰਹੇ ਹਾਂ, ਕਿਹੜਾ ਸੂਆ ਸੂਈ ਹੈ ਬਾਈ?
ਇਹ ਦੂਜਾ ਸੂਆ ਬਾਈ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਸੂਈ ਨੂੰ ਬਾਈ ਪੰਦਰਾਂ ਤੋਂ ਅਠਾਰਾਂ ਦਿਨ ਹੋ ਗਏ ਹੋਣਗੇ।
ਤੇ ਕਿੰਨਾ ਦੁੱਧ ਆ ਬਾਈ?
ਦੁੱਧ ਬਾਈ ਤੇਰਾਂ ਕਿਲੋ ਆ, ਬਾਰਾਂ ਕਿਲੋ ਆਪਾਂ ਮਿਣਦਾ।
ਮੰਨ ਕੇ ਚੱਲੋ ਜੇ ਕੋਈ ਵੀਰ ਆਪਦੀ ਦੋ ਟਾਈਮ ਜਾਂ ਤਿੰਨ ਟਾਈਮ ਤਸੱਲੀ ਕਰਨੀ ਚਾਹੁੰਦਾ ਕਰ ਸਕਦਾ।
ਭਲਾ ਚਾਰ ਟਾਈਮ ਕਰ ਲੈ ਬਾਈ ਯਾਰ।
ਠੀਕ ਆ ਬਾਈ, ਕਹਿੰਦਾ ਭਾਵੇਂ ਚਾਰ ਟਾਈਮ ਚਵਾਈ ਕਰ ਲਿਓ ਬਾਈ, ਆਪਦੀ ਫੁੱਲ ਤਸੱਲੀ ਕਰ ਸਕਦੇ ਹੋ।
ਆਈਂ ਬਹਿ ਜਾ ਭਲਾ ਇਹਦੇ। ਆ ਜਿਹੜਾ ਆ ਮੂਹਰਲਾ ਥਣ ਨਾ, ਇਹ ਚੋਂ ਧਾਰਾਂ ਘੱਟ ਆ।
ਤੇ ਲੇਵਾ ਆਪਾਂ ਚੈੱਕ ਕਰਵਾ ਲੈਂਦੇ। ਹੂੰ ਕਿੰਨੀ ਆ ਘੱਟ?
ਅੱਧਾ ਪੌਣਾ ਕਿਲੋ ਦੁੱਧ ਆ, ਅੱਧਾ ਕਿਲੋ ਮੰਨ ਲਓ। ਲੈ ਹਾਂ, ਧਾਰ ਧੂਰ ਵਧੀਆ ਗੀ, ਕੋਈ ਚੱਕਰ ਨਹੀਂ ਗਾ ਜਮਾ ਵੀ।
ਵੀ ਦੁੱਧ ਇੰਨਾ ਇਹਦੇ ਚ।
ਹਾਂ
ਤੇ ਲੇਵਾ ਬਾਈ ਦਿਖਾ ਦਿੰਦੇ, ਲੇਵਾ ਬਹੁਤ ਕਮਾਲ ਆ ਗਿਆ, ਫੀਡਿੰਗ ਵਾਲਾ ਲੇਵਾ ਆ ਗਿਆ ਬਹੁਤ ਸੋਹਣਾ। ਤੇ ਥਣ ਬਹੁਤ ਚੰਗਾ ਆ ਗਿਆ, ਚਾਰ ਥਣ ਨਿਖੜਵੇਂ ਥਣ ਪੂਰੇ ਗੈਪ ਤੇ। ਕੱਦ ਕਾਠ ਬਾਈ ਚੈੱਕ ਕਰਵਾਉਣਾ, ਕੱਦ ਕਾਠ ਬਹੁਤ ਆ ਬਾਈ ਅੱਗੋਂ ਹਨਾ।
ਹਾਂ, ਬਸ ਉਹੀ ਮਾੜੇ ਥਣ ਦੀ ਉਹ ਮਾਰਦੀ ਆ, ਨਹੀਂ ਤਾਂ ਲੱਖ
ਹੂੰ ਬੱਚਾ ਇਹਦੇ ਮਗਰ ਆ ਗਿਆ ਬਾਈ ਬੱਚਾ, ਤੇ ਫੇਸ ਵਗੈਰਾ ਚੈੱਕ ਕਰ ਸਕਦੇ, ਬੜਾ ਕਮਾਲ ਆ ਗਿਆ ਨਾ ਮੂੰਹ।
ਦੇਖ। ਹਾਂ, ਬੋਦੀ ਵਾਲੀ ਵਹਿੜ ਆ।
ਸਹੀ ਗੱਲ ਆ ਬਾਈ, ਬੋਦੀ ਬਾਦੀ ਫੁੱਲ ਕਮਾਲ ਦੀ ਆ, ਪ੍ਰਿੰਟ ਬਹੁਤ ਚੰਗਾ ਵੈੜ ਚ, ਸੁਨੱਖ ਬਣਾ ਬਹੁਤ ਆ, ਕੱਦ ਵਾਲੀ ਵੈੜ ਆ ਪੂਰੀ ਬਾਈ।
ਹਾਂ, ਫੁੱਲ ਕੱਦ ਹੈਗਾ।
ਹੂੰ ਸਮੀ ਪਲੀ ਆ ਬਾਈ।
ਜਿਹੜੀ ਗੱਲ ਆ ਬਾਈ ਆਪਾਂ ਦੱਸਤੀ ਯਾਰ,
ਹੂੰ ਸਹੀ ਗੱਲ ਆ ਬਾਈ।
ਠੀਕ ਆ ਨਾ।
ਤੇ ਲੇਵਾ ਜਿਹੜਾ ਇਹਨੂੰ ਲੱਗਿਆ ਬਹੁਤ ਸੋਹਣਾ, ਫੀਟਿੰਗ ਵਾਲਾ ਲੇਵਾ। ਤੇ ਜੱਗੂ ਇਹਦਾ ਮੁੱਲ ਬਾਈ ਕੀ ਰਹੂਗਾ ਲੈਣ ਦੇ?
ਮੁੱਲ ਬਾਈ ਜੇ ਥਣ ਸਹੀ ਹੁੰਦਾ ਫੇਰ ਤਾਂ ਇਹਦਾ ਕੋਈ ਮੁੱਲ ਹੀ ਨਹੀਂ ਸੀਗਾ।
ਹੂੰ
ਹੁਣ ਆਪਾਂ ਪੰਤਾਲੀ ਹਜ਼ਾਰ ਦੀ ਬੈੜ ਦੇ ਦਾਂਗੇ।
ਠੀਕ ਆ ਬਾਈ, ਕਹਿੰਦਾ ਲੈਣ ਦੇਣ ਮੁੱਲ ਪੰਤਾਲੀ ਹਜ਼ਾਰ ਰੁਪਏ ਦੀ ਵੈੜ ਆਪਾਂ ਦੇ ਦਾਂਗੇ, ਬਾਕੀ ਥੋੜਾ ਘਣਾ ਮਾਨਤਾਨ ਹੋ ਜਾਊ।
ਹਾਂ ਹਾਂ, ਬਾ ਥੋੜਾ ਘਣਾ ਹੀ ਹੋਊਗਾ, ਬਾਹਲਾ ਨਹੀਂ ਹੋਊਗਾ।
ਠੀਕ ਹੈ ਬਾਈ, ਮਾਨਤਾਨ ਹੀ ਹੋਊਗਾ ਬਾਈ, ਕਹਿੰਦਾ ਥੋੜਾ ਘਣਾ ਹੋ ਜਾਊਗਾ ਬਾਈ ਆਏਗੇ ਤਾਂ।
ਠੀਕ ਆ ਨਾ।
ਬਾਕੀ ਕੱਦ ਕਾਠ, ਚਮਕ, ਸਾਈਨਿੰਗ, ਰੰਗ ਰੂਪ ਕਰਮ ਵਾਲੀ ਦਾ ਬਹੁਤ ਪਿਆਰਾ ਆ ਗਿਆ। ਬਾਕੀ ਥਣਾਂ ਦਾ ਸਾਈਜ਼ ਵੀ ਚੈੱਕ ਕਰ ਸਕਦੇ ਹੋ, ਬਹੁਤ ਚੰਗਾ ਆ ਗਿਆ। ਨਾੜਾਂ ਨੂੜਾਂ ਲੇਵੇ ਤੇ ਫੁੱਲ ਚੰਗੀਆਂ ਨੇ।
ਬਾਕੀ ਬਾਈ ਜਿਹਨੇ ਲੈਣੀ ਆ ਆਪਾਂ ਨੂੰ ਫੋਨ ਉਹੀ ਲਾਵੇ, ਠੀਕ ਆ ਨਾ। ਫੋਨ ਤੇ ਐਵੇਂ ਪੁੱਛੀ ਜਾਣ, ਜਿਹੜਾ ਕੁਝ ਆਪਾਂ ਤੈਨੂੰ ਦੱਸਤਾ ਉਹੀ ਕੁਝ ਹੋਊਗਾ।
ਠੀਕ ਹੈ ਬਾਈ। ਹੂੰ ਠੀਕ ਹੈ ਬਾਈ।
ਠੀਕ ਆ ਨਾ। ਥਣ ਅੱਧਾ ਤਾਂ ਅੱਧਾ ਹੀ ਹੋਊਗਾ।
ਹੂੰ ਠੀਕ ਹੈ ਬਾਈ।
ਠੀਕ ਆ।
ਹੂੰ
ਦੁੱਧ ਆ ਤੇਰਾਂ ਕਿਲੋ, ਬਾਰਾਂ ਕਿਲੋ ਜਮਾ ਬਣਾ ਦਾਂਗੇ, ਭਲਾ ਚਾਰ ਡੰਗ ਚੋਲੇ ਕੋਈ।
ਠੀਕ ਹੈ ਬਾਈ।
ਠੀਕ ਆ।
ਠੀਕ ਆ।
ਆਪਾਂ ਨੂੰ ਫੋਨ ਤੇ ਐਵੇਂ ਫੋਨ ਲਾ ਕੇ ਕਹੀ ਜਾਣ ਬਈ ਆਹ ਕਿਵੇਂ ਆ ਬਾਈ ਕਿਵੇਂ ਆ, ਉਹ ਗੱਲ ਨਾ ਕਰਨ, ਜਿਹਨੇ ਲੈਣੀ ਆਪਾਂ ਨੂੰ ਉਹੀ ਫੋਨ ਲਾ।
ਹੂੰ ਠੀਕ ਹੈ ਬਾਈ।
ਠੀਕ ਆ ਨਾ।
ਗੱਲ ਬਈ ਇਹ ਹੈ ਵੀ ਹਨਾ ਤੁਸੀਂ ਪੈਸੇ ਲਾਉਣੇ ਆ, ਆਪਦੀ ਤਸੱਲੀ ਕਰ ਸਕਦੇ ਹੋ, ਭਾਵੇਂ ਦੋ ਟਾਈਮ ਕਰੋ ਭਾਵੇਂ ਚਾਰ ਟਾਈਮ ਕਰੋ।
ਹਾਂ, ਆਪਾਂ ਜਿਹੜੀ ਗੱਲ ਦੱਸਤੀ ਉਹੀ ਹੋਊਗੀ।
ਬਾਕੀ ਠੰਡੀ ਠੰਡੀ ਦੇਖ ਸਕਦੇ ਹੋ ਬਾਈ, ਬਹੁਤ ਆ ਲੱਗਾ।
ਹਾਂ, ਨਿਆਣਾ ਲਾਉਣਾ ਲਾ ਲਓ, ਨਹੀਂ ਲਾਉਣਾ ਨਾ ਲਿਆਓ, ਉਹ ਨਹੀਂ ਕੋਈ ਚੱਕਰ।
ਠੀਕ ਹੈ ਬਾਈ।
ਠੀਕ ਆ।
ਨਿਆਣਾ ਬਾਈ ਬਾਕੀ ਪਾ ਕੇ ਵੀ ਦਿਖਾ ਦਿੰਦਾ ਬਾਈ, ਲਾ ਲਾਉਣਾ ਹੋਇਆ ਲਾ ਲਿਓ।
ਹਾਂ, ਸੀਲ ਦਾ ਯਾਰ ਬਾਹਲੀ ਠੰਡੀ ਹੈਗੀ, ਕੋਈ ਚੋਈ ਜਾਵੇ।
ਹੂੰ ਸਹੀ ਗੱਲ ਆ ਬਾਈ।
ਬਾਕੀ ਇਹ ਨਹੀਂ ਹੈ ਨਾ ਲੱਤ ਇੱਧਰ ਜਾਂ ਉੱਧਰ ਕਰੋ।
ਨਾ ਨਾ, ਆਪਾਂ ਬਿਨਾਂ ਨਿਆਣੇ ਤੋਂ ਵੀ ਪਹਿਲਾਂ ਚੋ ਕੇ ਦਿਖਾਤੀ, ਬਿਨਾਂ ਬਸਰੂ ਤੋਂ।
ਹੂੰ, ਸਹੀ ਗੱਲ ਆ।
ਆ ਫੜੀ ਮਾੜੀ।
ਫੜੀ ਬਈ ਬੱਚੇ। ਲੈ ਬਈ ਚੋਣ ਚਵਾ ਚੈੱਕ ਕਰੋ, ਇੱਕ ਨੰਬਰ ਚੋਣ ਚਵਾ ਗਿਆ ਹਨਾ, ਬਹੁਤ ਚੰਗਾ ਚੋਣ ਚਵਾ ਆ ਗਿਆ।
ਮੈਂ ਕਿਹਾ ਜੇ ਹੁਣ ਤਾਂ ਯਾਰ ਕੋਈ ਅੰਤ ਹੀ ਨਹੀਂ, ਉਹ ਥਣ ਤੋਂ ਬਾਅਦ ਥਣ ਮਾਰ ਗਿਆ ਆਪਾਂ ਨੂੰ।
ਹੂੰ, ਲੈ ਬਈ ਚੈੱਕ ਕਰੋ, ਸਹੀ ਗੱਲ ਆ।
ਇਹ ਥਣ ਅੱਧਾ ਹੈਗਾ ਬਾਈ।
ਠੀਕ ਹੈ ਬਾਈ।
ਹਾਂ, ਆਪਾਂ ਬਾਰੀ ਬਾਰੀ ਕਹਿੰਦੇ ਆ, ਮੁੜ ਕੇ ਆਪਾਂ ਨੂੰ ਫੋਨ ਲਾ ਕੇ ਪੁੱਛੀ ਜਾਣ ਬਾਈ ਇਹ ਕਿਵੇਂ ਆ ਕਿਵੇਂ ਆ ਹਨਾ।
ਹੂੰ, ਬਾਕੀ ਐ ਬਾਈ ਜਿਹੜਾ ਆਊਗਾ ਤਸੱਲੀ ਕਰ ਲਊਗਾ ਹਨਾ।
ਹਾਂ, ਤਸੱਲੀ ਕਰੇ ਆਪਾਂ ਤਾਂ ਕਹਿੰਦੇ ਆਂਗੇ।
ਹੂੰ, ਸਹੀ ਗੱਲ ਆ ਬਾਈ।
ਹੂੰ।
ਤੇ ਜੇ ਕਿਸੇ ਵੀ ਵੀਰ ਨੂੰ ਬਾਈ ਵਹਿੜ ਆਵੇ ਪਸੰਦ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ।